ਈਸਾਈ vs ਸਿੱਖ ਬੜਾ ਗੰਭੀਰ ਮੁੱਦਾ। ਅੱਜ ਪੰਜਾਬ ਦੇ ਵਿੱਚ ਈਸਾਈ ਧਰਮ ਬੜੀ ਤੇਜ਼ੀ, ਬੜੀ ਰਫ਼ਤਾਰ ਨਾਲ ਵਧਦਾ ਫੁੱਲਦਾ ਜਾ ਰਿਹਾ। ਸੋਚਣ ਵਾਲੀ ਗੱਲ ਹੈ ਕਿ ਇੰਡੀਆ, ਭਾਰਤ ਦੇ ਕੋਲ ਆਪਣੇ ਵੀ ਕੁਝ ਧਰਮ ਨੇ ਜਿਹੜੇ ਪੁਰਾਤਨ ਨੇ ਤੇ ਵੱਡੇ ਨੇ, ਸਨਾਤਨ ਧਰਮ ਹਿੰਦੂ ਤੇ ਇਸਲਾਮ ਧਰਮ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸਿੱਖ ਭਾਈਚਾਰਾ ਵੱਡੀ ਗਿਣਤੀ ਵਿੱਚ ਪਾਇਆ ਜਾਂਦਾ। ਇਹਨਾਂ ਧਰਮਾਂ ਦੇ ਵਿੱਚ ਕੋਈ ਆਪਸੀ ਵਾਧਾ ਘਾਟਾ ਹੁੰਦਾ ਹੋਵੇ, ਉਹ ਗੱਲ ਸਮਝ ਆ ਸਕਦੀ ਹੈ। ਕਹਿਣ ਤੋਂ ਭਾਵ ਕਿ ਕੋਈ ਸਿੱਖ ਦੇ ਉੱਤੇ ਹਿੰਦੂ ਧਰਮ ਦਾ ਜਾਂ ਸਨਾਤਨ ਧਰਮ ਆਪਾਂ ਕਹਿ ਸਕਦੇ ਹਾਂ, ਉਹਨਾਂ ਦਾ ਕੋਈ ਪ੍ਰਭਾਵ ਹੈ, ਤਾਂ ਉਹ ਵੀ ਗੱਲ ਸਮਝ ਆ ਸਕਦੀ ਹੈ। ਜਾਂ ਫਿਰ ਹਿੰਦੂ ਧਰਮ ਵਾਲਿਆਂ ਦੇ ਉੱਤੇ ਕਿਸੇ ਸਿੱਖ ਧਰਮ ਦਾ ਪ੍ਰਭਾਵ ਜ਼ਿਆਦਾ ਪੈ ਰਿਹਾ, ਉਹ ਵੀ ਗੱਲ ਸਮਝ ਆ ਸਕਦੀ ਹੈ, ਕਿਉਂਕਿ ਇੱਕ ਦੇਸ਼ ਹੈ, ਇੱਕ ਧਰਤੀ ਹੈ, ਇੱਕ ਦੂਜੇ ਨਾਲ ਕੰਮਾਂ ਕਾਰਾਂ ਤੇ ਤੇ ਆਂਢ ਗੁਆਂਢ ਦੇ ਵਿੱਚ ਵਿਚਰਦੇ ਨੇ। ਪਰ ਇਹਨਾਂ ਤੋਂ ਬਾਹਰ ਹੋ ਕੇ ਈਸਾਈ ਧਰਮ ਦਾ ਵਧਣਾ ਫੁੱਲਣਾ ਇੱਕ ਬਹੁਤ ਵੱਡਾ ਪ੍ਰਸ਼ਨ ਖੜ੍ਹਾ ਕਰਦਾ ਇੱਥੇ। ਇਹ ਗੱਲ ਬਹੁਤ ਵਿਚਾਰਨਯੋਗ ਹੈ। ਮੈਂ ਸਮਝ ਸਕਦਾ ਕਿ ਜਿਹੜੀ ਮੇਰੀ ਇਸ ਟਾਈਮ ਦੀ ਇਹ ਵੀਡੀਓ ਹੈ, ਕੁਝ ਈਸਾਈ ਧਰਮ ਦੇ ਰਿਲੇਟਡ ਲੋਕ ਨੇ, ਉਹ ਵੀ ਦੇਖਦੇ ਹੋਣਗੇ, ਕੁਝ ਇਸਲਾਮ ਨੂੰ ਮੰਨਣ ਵਾਲੇ ਤੇ ਕੁਝ ਸਿੱਖ ਭਾਈਚਾਰੇ ਨੂੰ ਤੇ ਕੁਝ ਸਨਾਤਨ ਧਰਮ ਵਾਲੇ ਵੀ ਇਹ ਵੀਡੀਓ ਦੇਖਦੇ ਹੋਣਗੇ। ਜਿਹੜਾ ਇਹ ਸਵਾਲ ਹੈ ਕਿ ਸਾਡੇ ਦੇਸ਼ ਦੇ ਵਿੱਚ, ਸਾਡੇ ਪਰਿਵਾਰਾਂ ਦੇ ਵਿੱਚ, ਘਰਾਂ ਦੇ ਵਿੱਚ ਆ ਕੇ ਈਸਾਈਆਂ ਦਾ ਬੋਲਬਾਲਾ ਵਧਣਾ, ਇਹ ਧਰਮ ਨੇ ਪੈਰ ਜਮਾਉਣੇ ਇੱਕ ਬੇਗਾਨੀ ਧਰਤੀ ਉੱਤੇ ਆ ਕੇ, ਜਿੱਥੇ ਨਾ ਤਾਂ ਇਹਦੀ ਕੋਈ ਮੂਲ ਜੜ੍ਹ ਹੈ, ਨਾ ਕੋਈ ਇਹਨਾਂ ਦਾ ਕੋਈ ਪ੍ਰਮੁੱਖ ਮੰਦਰ ਹੈ ਜਾਂ ਕੋਈ ਇੱਦਾਂ ਦੀ ਜਗ੍ਹਾ ਜਿਹਨੂੰ ਆਪਾਂ ਇਹਨਾਂ ਦਾ ਕੋਈ ਹੈੱਡ ਆਫਿਸ ਕਹਿ ਸਕੀਏ। ਉਹਦੇ ਬਗੈਰ ਵੀ ਇੱਥੇ ਇਹਨਾਂ ਦੇ ਪੈਰ ਜੰਗੀ ਪੱਧਰ ਦੇ ਉੱਤੇ ਵੱਧ ਫੁੱਲ ਰਹੇ ਨੇ। ਛੋਟੀ ਜਿਹੀ ਐਗਜ਼ਾਮਪਲ ਮੈਂ ਇੱਥੇ ਰੱਖੂੰਗਾ ਕਿ ਜਦੋਂ ਕਿਸੇ ਘਰ ਦਾ, ਆਪਣੇ ਘਰਾਂ ਦੇ ਵਿੱਚ ਇੱਕ ਲਾਣੇਦਾਰ ਹੁੰਦਾ, ਜਦੋਂ ਕਿਸੇ ਘਰ ਦੇ ਹਾਲਾਤ ਮਾੜੇ ਹੁੰਦੇ ਨੇ ਤਾਂ ਜ਼ਿਆਦਾਤਰ ਜਿਹੜੀ ਜ਼ਿੰਮੇਵਾਰੀ ਹੈ ਉਹ ਘਰ ਦੇ ਮਾਲਕ ਦੀ ਹੁੰਦੀ ਹੈ। ਘਰ ਦੇ ਮਾਲਕ ਨੂੰ ਹੀ ਜ਼ਿੰਮੇਵਾਰ ਠਹਿਰਾਇਆ ਜਾਂਦਾ। ਉਸੇ ਤਰ੍ਹਾਂ ਸਾਡੇ ਜਿਹੜੇ ਆਪਣੇ ਧਰਮ ਨੇ, ਇਹਨਾਂ ਦੀਆਂ ਸਿਰਮੌਰ ਸੰਸਥਾਵਾਂ ਦੇ ਮੁਖੀ ਜਾਂ ਸਿਰਮੌਰ ਸੰਸਥਾਵਾਂ ਜਿਹੜੀਆਂ ਧਰਮਾਂ ਦਾ ਪ੍ਰਬੰਧ ਚਲਾ ਰਹੀਆਂ ਨੇ, ਜੇ ਮੈਂ ਆਪਣੀ ਗੱਲ ਕਰਾਂ, ਜਿਵੇਂ ਸਿੱਖ ਧਰਮ ਨਾਲ ਮੈਂ ਰਿਲੇਟਡ ਹਾਂ, ਜਿਵੇਂ ਇੱਕ ਘਰ ਦਾ ਮਾਲਕ ਆਪਣੇ ਘਰ ਦੇ ਹਾਲਾਤਾਂ ਲਈ ਜ਼ਿੰਮੇਵਾਰ ਹੁੰਦਾ ਹੈ, ਉਸੇ ਤਰ੍ਹਾਂ ਜੇ ਅਸੀਂ ਜਿਹੜੀਆਂ ਸਾਡੇ ਇਸ ਧਰਮ ਨੂੰ, ਇਸ ਧਰਮ ਦਾ ਪ੍ਰਬੰਧ ਚਲਾ ਰਹੀਆਂ ਨੇ ਸਿਰਮੌਰ ਸੰਸਥਾ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸੋ ਸਿੱਧੇ ਤੌਰ ਤੇ ਉਹ ਇਸ ਗੱਲ ਦੀ ਜ਼ਿੰਮੇਵਾਰ ਹੈ ਕਿ ਖਾਸ ਕਰ ਪੰਜਾਬ ਦੇ ਵਿੱਚ ਜਿਹੜੀ ਧਰਤੀ ਗੁਰੂਆਂ ਪੀਰਾਂ ਦੀ ਛੋਹ ਪ੍ਰਾਪਤ ਹੋਵੇ ਜਿਸ ਧਰਤੀ ਨੂੰ, ਉਸ ਧਰਮ ਦੇ ਉੱਤੇ ਆ ਕੇ ਸਿੱਖ ਧਰਮ ਦਾ ਘਟਾਓ ਤੇ ਬਾਹਰਲੇ ਧਰਮ ਜਿੱਥੇ ਆ ਕੇ ਵਧਦੇ ਫੁੱਲਦੇ ਹੋਣ, ਇਹ ਬੜੀ ਸੋਚਣ ਵਾਲੀ ਗੱਲ ਹੈ। ਇਹ ਘਾਟ ਸਾਡੀਆਂ ਸਿਰਮੌਰ ਸੰਸਥਾਵਾਂ ਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ। ਇਹਦੇ ਵਿੱਚ ਕੁਝ ਹੱਦ ਤੱਕ ਅਸੀਂ ਵੀ ਜ਼ਿੰਮੇਵਾਰ ਹਾਂ ਤੇ ਵੱਡੇ ਲੈਵਲ ਤੇ ਕਮੇਟੀ ਜ਼ਿੰਮੇਵਾਰ ਹੈ।
ਬੜੇ ਅਫਸੋਸ ਦੀ ਗੱਲ ਹੈ ਕਿ ਆਪਣੇ ਨਿੱਜੀ ਝਗੜਿਆਂ ਕਰਕੇ ਸ਼ਾਇਦ ਕਮੇਟੀ ਕੋਲ ਇਹਨਾਂ ਮਸਲਿਆਂ ਉੱਤੇ ਵਿਚਾਰਨ ਦਾ ਸਮਾਂ ਨਹੀਂ ਹੈ। ਉਹ ਉਲਝੇ ਹੋਏ ਨੇ ਆਪਸੀ ਝਗੜਿਆਂ ਦੇ ਵਿੱਚ। ਉਹ ਝਗੜੇ ਚਾਹੇ ਪੈਸੇ ਨੂੰ ਲੈ ਕੇ ਹੋਣ ਜਾਂ ਗੁਰਦੁਆਰਿਆਂ ਦੇ ਪ੍ਰਬੰਧਕਾਂ ਨੂੰ ਲੈ ਕੇ ਹੋਣ ਜਾਂ ਉਹਨਾਂ ਦੀਆਂ ਗੋਲਕਾਂ ਨੂੰ ਲੈ ਕੇ ਹੋਣ। ਤੇ ਇਹੀ ਇੱਕ ਸਹੀ ਸਮਾਂ ਹੁੰਦਾ ਜਦੋਂ ਕੋਈ ਤੁਹਾਡਾ ਘਰ ਦਾ ਮਾਲਕ ਜਾਂ ਇੱਕ ਧਰਮ ਦੀ ਇੱਕ ਸਿਰਮੌਰ ਸੰਸਥਾ ਤੁਹਾਡੇ ਤੇ ਧਿਆਨ ਨਹੀਂ ਦੇ ਪਾਉਂਦੀ ਚੰਗੀ ਤਰ੍ਹਾਂ, ਇਹੀ ਬਾਹਰਲੀਆਂ ਤਾਕਤਾਂ ਦੀ ਐਂਟਰੀ ਲਈ ਇੱਕ ਸਹੀ ਸਮਾਂ ਹੁੰਦਾ। ਹੁਣ ਇਹ ਧਰਮ ਵਧਦੇ ਫੁੱਲਦੇ ਜਾ ਰਹੇ ਨੇ ਕਿਉਂਕਿ ਸਾਡੇ ਵਾਲੇ ਤਾਂ ਬਿਜ਼ੀ ਨੇ ਹੋਰ ਪਾਸੇ, ਉਹਨਾਂ ਨੂੰ ਇਹ ਗੱਲ ਦਾ ਕੋਈ ਧਿਆਨ ਨਹੀਂ ਹੈ। ਤੇ ਦੂਜੇ ਨੰਬਰ ਤੇ ਕੋਈ ਵੀ ਚੀਜ਼ ਜਦੋਂ ਐਂਟਰੀ ਕਰਦੀ ਹੈ, ਖਾਸ ਕਰ ਈਸਾਈ ਧਰਮ ਜਿਹੜੇ ਹਿਸਾਬ ਨਾਲ ਉਹ ਐਂਟਰੀ ਕਰ ਰਿਹਾ ਇਸ ਟਾਈਮ ਪੰਜਾਬ ਦੇ ਵਿੱਚ, ਇਹਦੇ ਪਿੱਛੇ ਦੇ ਦੋ ਕਾਰਨ ਨੇ। ਇੱਕ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਸ਼੍ਰੋਮਣੀ ਕਮੇਟੀ ਦਾ ਧਿਆਨ ਨਹੀਂ ਹੈ ਇਹ ਚੀਜ਼ਾਂ ਵੱਲ। ਉਹ ਕਿਵੇਂ, ਕਿਹੜੇ ਧਿਆਨ ਦੀ ਮੈਂ ਗੱਲ ਕਰ ਰਿਹਾ, ਇਹ ਵੀ ਤੁਹਾਨੂੰ ਮੈਂ ਦੱਸੂੰਗਾ ਵਿਸਥਾਰ ਪੂਰਵਕ। ਆਪਾਂ ਅੱਜ ਇਸ ਟੌਪਿਕ ਦੇ ਉੱਤੇ ਗੱਲ ਕਰਾਂਗੇ। ਤੇ ਦੂਜਾ ਕਾਰਨ ਹੁੰਦਾ ਹੈ ਦੇਖ ਦਿਖਾਈਆ, ਮਤਲਬ ਇੱਕ ਕਰੇਜ, ਜਿਹੜਾ ਕਿ ਅੱਜ ਕੱਲ੍ਹ ਪੰਜਾਬੀਆਂ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ। ਅੱਜ ਸਾਨੂੰ ਨਹੀਂ ਪਤਾ ਹੁੰਦਾ ਕਿੱਥੇ ਅਸੀਂ ਜਾਂਦੇ ਹਾਂ, ਉਸ ਚੀਜ਼ ਦਾ ਇਤਿਹਾਸ ਸਾਨੂੰ ਨਹੀਂ ਪਤਾ ਹੁੰਦਾ। ਅੱਜ ਜ਼ਿਆਦਾਤਰ ਬੱਚੇ ਨੇ ਜਿਹੜੇ ਸਿੱਖ ਜ਼ਰੂਰ ਨੇ, ਸਿੱਖੀ ਨੂੰ ਅਪਣਾ ਰਹੇ ਨੇ, ਪਰ ਧਰਮ ਦਾ ਗਿਆਨ ਹੈ ਨਹੀਂ। ਪੰਜਾਬੀ ਜ਼ਰੂਰ ਨੇ, ਪਰ ਗੁਰਮੁਖੀ ਲਿਪੀ ਦਾ ਗਿਆਨ ਅੱਜ ਕੱਲ੍ਹ ਸਾਡੇ ਬੱਚਿਆਂ ਵਿੱਚ ਜ਼ੀਰੋ ਹੁੰਦਾ ਜਾਂਦਾ। ਇਹ ਕੁਝ ਕਾਰਨ ਨੇ ਇੱਦਾਂ ਦੇ ਜਿਨ੍ਹਾਂ ਦੇ ਉੱਤੇ ਸਾਨੂੰ ਅੱਜ ਇੱਕ ਵਿਚਾਰਨ ਦੀ ਜ਼ਰੂਰਤ ਹੈ ਬੈਠ ਕੇ ਚੰਗੀ ਤਰ੍ਹਾਂ। ਇਹ ਇੱਕ ਬਹੁਤ ਵਧੀਆ ਟੌਪਿਕ ਨੇ ਜੇ ਤੁਸੀਂ ਆਪਣੇ ਬੱਚਿਆਂ ਦੇ ਉੱਪਰ ਧਿਆਨ ਦਿਓ ਇਹਨਾਂ ਗੱਲਾਂ ਦਾ। ਪੰਜਾਬ ਦਾ ਇਤਿਹਾਸ, ਪੰਜਾਬ ਦੀ ਸੱਭਿਅਤਾ ਇਹ ਸਿਖਾਉਣੀ ਜ਼ਰੂਰੀ ਹੈ। ਸਿਖਾਉਣੀ ਜ਼ਰੂਰੀ ਕਿਉਂ ਹੈ? ਕਿਉਂਕਿ ਇੱਕ ਪੰਜਾਬ ਦੀ ਸੱਭਿਅਤਾ ਹੀ ਹੈ ਜਿਹੜੀ ਤੁਹਾਨੂੰ, ਤੁਹਾਡੇ ਬੱਚਿਆਂ ਨੂੰ ਇੱਕ ਪਿਆਰ, ਮਾਣ, ਸਤਿਕਾਰ, ਬਾਹਰਲੇ ਦਾ, ਆਉਣ ਵਾਲੇ ਦਾ, ਕਿਸੇ ਦਾ ਮਾਣ ਆਦਰ ਕਿੱਦਾਂ ਕਰਨਾ, ਘਰ ਦੇ ਵਿੱਚ ਮਾਪਿਆਂ ਦਾ ਸਤਿਕਾਰ ਕਿੱਦਾਂ ਕਰਨਾ, ਇਹ ਸਿਰਫ ਪੰਜਾਬ ਦੀ ਸੱਭਿਅਤਾ ਸਿਖਾਉਂਦੀ ਹੈ। ਬਾਹਰਲੀਆਂ ਚੀਜ਼ਾਂ ਨਹੀਂ ਸਿਖਾਉਂਦੀਆਂ। ਬਾਹਰਲੀਆਂ ਤਾਕਤਾਂ ਇੱਦਾਂ ਦੀਆਂ ਨਹੀਂ ਹੈਗੀਆਂ, ਬਾਹਰਲੇ ਧਰਮ ਇੱਦਾਂ ਦੇ ਨਹੀਂ ਹੈਗੇ। ਅਸਲ ਦੇ ਵਿੱਚ ਜਿੱਥੋਂ ਇਹ ਧਰਮ ਆਏ ਨੇ ਉੱਠ ਕੇ, ਈਸਾਈ ਧਰਮ, ਉੱਥੋਂ ਇਹਨਾਂ ਦੀ ਮੂਲ ਜੜ੍ਹ ਜਿਹੜੀ ਉਹ ਕਮਜ਼ੋਰ ਹੁੰਦੀ ਜਾਂਦੀ ਹੈ। ਬਾਹਰਲੇ ਲੋਕਾਂ ਦਾ ਵਿਸ਼ਵਾਸ ਆ ਧਰਮਾਂ ਦੇ ਵਿੱਚ ਘਟਦਾ ਜਾਂਦਾ, ਪਰ ਇਹ ਇੱਧਰ ਵਧਦੇ ਫੁੱਲਦੇ ਜਾ ਰਹੇ ਨੇ ਕਿਉਂਕਿ ਸਾਡੇ ਵਾਲਿਆਂ ਨੂੰ ਜ਼ਰੂਰਤ ਹੈ ਕੁਝ ਚੀਜ਼ਾਂ ਦੀ, ਜਿਹੜੀ ਇਹ ਪੂਰਤੀ ਕਰਦੇ ਨੇ ਉਹਨਾਂ ਦੀ। ਸੋ ਕੁਝ ਹੱਦ ਤੱਕ ਤਾਂ ਇਹ ਧਰਮ ਅਪਣਾਏ ਜਾਂਦੇ ਨੇ। ਬਾਹਰਲਾ ਕਲਚਰ, ਬਾਹਰਲੀ ਸੱਭਿਅਤਾ ਜਿੱਦਾਂ ਦੀ ਹੈ, ਤੁਹਾਨੂੰ ਸਭ ਨੂੰ ਪਤਾ ਕਿ ਉਹ ਕਿੱਦਾਂ ਦੀ ਹੈ, ਤੇ ਪੰਜਾਬ ਦਾ ਕਲਚਰ ਤੇ ਪੰਜਾਬ ਦੀ ਸੱਭਿਅਤਾ ਕਿੱਦਾਂ ਦੀ ਹੈ, ਉਹ ਸਾਨੂੰ ਪਤਾ। ਬਟ ਇਹਨੂੰ ਕਿਵੇਂ ਅਸੀਂ ਫੜ ਕੇ ਰੱਖਣਾ, ਇਹ ਘਰ ਦੇ ਇੱਕ ਮੁਖੀ ਦਾ ਕੰਮ ਹੈ। ਆਪਣੇ ਬੱਚਿਆਂ ਤੱਕ ਉਹ ਕਿੱਦਾਂ ਕਾਇਮ ਰੱਖਣੀ ਹੈ, ਇਹ ਉਹਨਾਂ ਦਾ ਕੰਮ ਹੈ।
ਜੇ ਤੁਸੀਂ ਅੱਜ ਪੰਜਾਬ ਦੀ ਸੱਭਿਅਤਾ ਨੂੰ, ਪੰਜਾਬ ਦੀ ਬੋਲੀ ਨੂੰ ਛੱਡਦੇ ਜਾਓਗੇ ਤਾਂ ਤੁਹਾਡੇ ਬੱਚੇ ਹੌਲੀ ਹੌਲੀ ਤੁਹਾਨੂੰ ਛੱਡਦੇ ਜਾਣਗੇ। ਤੇ ਜਿਹੜਾ ਦੂਸਰਾ ਵੱਡੇ ਪੱਧਰ 'ਤੇ ਆਪਾਂ ਗੱਲ ਕਰੀਏ, ਉਹ ਹੈਗੀ ਹੈ ਸਿੱਖਿਆ ਦੀ। ਜਿਹੜੇ ਕੰਮ ਸਾਡੀ ਕਮੇਟੀ ਦੇ ਕਰਨ ਵਾਲੇ ਸੀਗੇ, ਉਹ ਕੰਮ ਨਾ ਹੋਣ ਕਰਕੇ, ਉਹਨਾਂ ਦੀ ਨਲਾਇਕੀ ਕਰਕੇ ਇਹ ਚੀਜ਼ਾਂ ਅੱਜ ਵੱਧਦੀਆਂ ਫੁੱਲਦੀਆਂ ਜਾ ਰਹੀਆਂ ਨੇ। ਜਿਵੇਂ ਕਿ ਤੁਸੀਂ ਜੇ ਦੇਖੋ ਨਾ, ਤਾਂ ਪੰਜਾਬ ਦੇ ਵਿੱਚ, ਪੰਜਾਬ ਦੇ ਵੱਡਿਆਂ ਸ਼ਹਿਰਾਂ ਦੇ ਵਿੱਚ ਵੱਡੇ ਸਿੱਖਿਆ ਦੇ ਕੇਂਦਰ, ਕਹਿਣ ਦਾ ਮਤਲਬ ਜਿਹੜੇ ਵੱਡੇ ਸਕੂਲ ਨੇ, ਉਹ ਅੱਜ ਈਸਾਈ ਧਰਮ ਨਾਲ ਰਿਲੇਟਡ ਨੇ। ਇਹ ਨਹੀਂ ਮੈਂ ਕਹਿੰਦਾ ਕਿ ਸ਼੍ਰੋਮਣੀ ਕਮੇਟੀ ਨੇ ਕੋਈ ਸਕੂਲ ਕਾਲਜ ਨਹੀਂ ਖੋਲ੍ਹੇ, ਖੋਲ੍ਹੇ ਨੇ, ਬਟ ਬਹੁਤ ਜ਼ਿਆਦਾ ਫਰਕ ਨਾਲ ਨੇ। ਕੋਈ ਸਕੂਲ ਤੁਹਾਨੂੰ, ਕੋਈ ਕਾਲਜ ਤੁਹਾਨੂੰ ਪਟਿਆਲਾ ਮਿਲਦਾ, ਕੋਈ ਫਤਿਹਗੜ੍ਹ ਸਾਹਿਬ ਮਿਲਦਾ, ਕੋਈ ਫਿਰ ਜਾ ਕੇ ਕਿਤੇ ਲੁਧਿਆਣੇ ਮਿਲਦਾ। ਇੱਦਾਂ ਦੇ ਕਾਲਜ ਨੇ ਇਹਨਾਂ ਦੇ, ਇੱਦਾਂ ਦੇ ਸਕੂਲ ਨੇ ਜਿਹੜੇ ਕਿ ਬਹੁਤ ਜ਼ਿਆਦਾ ਦੂਰ ਨੇ। ਤੇ ਉੱਥੋਂ ਦੇ ਜਿਹੜੇ ਪ੍ਰਬੰਧਕ ਨੇ ਜਾਂ ਸਕੂਲ ਨੂੰ ਚਲਾਉਣ ਵਾਲੇ ਨੇ ਜਾਂ ਉੱਥੇ ਜਿਹੜਾ ਸਿਸਟਮ ਹੈ ਸਿੱਖਿਆ ਦਾ, ਉਹ ਵੀ ਕਿਸੇ ਤੋਂ ਲੁਕਿਆ ਨਹੀਂ ਹੋਇਆ। ਆਪਣੇ ਹੀ ਬੰਦੇ ਉਸ ਸਕੂਲ ਨੂੰ, ਮਤਲਬ ਜਿਹੜੇ ਚਲਾਉਣ ਵਾਲੇ ਨੇ, ਉਹੀ ਉਹਨੂੰ ਫੇਲ ਕਰਨ 'ਤੇ ਲੱਗੇ ਹੋਏ ਨੇ ਤੇ ਆਪੋ ਆਪਣੇ ਘਰਾਂ ਦੇ ਵਿੱਚ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਇਹ ਸੱਚਾਈ ਹੈ, ਇਹ ਮੰਨਣੀ ਪੈਣੀ ਹੈ ਸਾਨੂੰ। ਇਹੀ ਕੁਝ ਕਾਰਨ ਨੇ। ਤੇ ਜਿਹੜੀਆਂ ਇਹ ਫੈਸਿਲਿਟੀਆਂ ਨੇ, ਇਹ ਸਾਤੋਂ ਨਹੀਂ ਦਿੱਤੀਆਂ ਜਾ ਰਹੀਆਂ ਆਪਣੇ ਬੱਚਿਆਂ ਤੱਕ ਕਿ ਕੋਈ ਬੱਚਾ ਸਿੱਖ ਧਰਮ ਨਾਲ ਰਿਲੇਟਡ ਆ ਤਾਂ ਉਹਨੂੰ ਇੰਨਾ ਆਹ ਫੀਸ ਮਾਫ ਹੈ ਜਾਂ ਆਹ ਚੀਜ਼ ਮਾਫ ਹੈ। ਜੇ ਉਲਟਾ ਤੁਸੀਂ ਈਸਾਈ ਧਰਮ ਵੱਲ ਦੇਖੋਗੇ ਤਾਂ ਤੁਹਾਨੂੰ ਹਰ ਇੱਕ ਸ਼ਹਿਰ ਦੇ ਵਿੱਚ, ਜਿਹੜਾ ਸ਼ਹਿਰ ਵਧੀਆ, ਹਰ ਇੱਕ ਤਹਿਸੀਲ ਦੇ ਵਿੱਚ ਇਹਨਾਂ ਦਾ ਇੱਕ ਸਕੂਲ ਹੈ, ਜਿੱਥੇ ਇਹਨਾਂ ਨੇ ਮਤਲਬ ਆਪਣੀ ਕੈਟਾਗਰੀ ਦੇ ਜਿਹੜੇ ਇਹਨਾਂ ਦੇ ਜਵਾਕ ਨੇ, ਇਹਨਾਂ ਦੇ ਇਸ ਮੱਤ ਦੇ ਲੋਕ ਨੇ, ਉਹਨਾਂ ਲਈ ਉੱਥੇ ਅੱਧੀਆਂ ਫੀਸਾਂ ਮਾਫ ਨੇ, 50% ਉਹਨਾਂ ਲਈ ਡਿਸਕਾਊਂਟ ਆ, ਚਾਹੇ ਇਹਨਾਂ ਦਾ ਕੋਈ ਹੋਸਪਿਟਲ ਹੋਵੇ, ਚਾਹੇ ਇਹਨਾਂ ਦਾ ਕੋਈ ਸਕੂਲ ਹੋਵੇ। ਬਟ ਸਾਡੇ ਇਸ ਤੋਂ ਉਲਟਾ ਚੱਲਦਾ। ਸਾਡੇ ਕੋਈ ਉਹਨਾਂ ਨੂੰ ਡਿਸਕਾਊਂਟ ਨਹੀਂ ਦਿੱਤਾ ਜਾਂਦਾ ਵਧੀਆ ਤਰੀਕੇ ਨਾਲ, ਨਾ ਕੋਈ ਉੱਥੇ ਇਲਾਜ ਦਿੱਤਾ ਜਾਂਦਾ। ਜੇ ਕੋਈ ਹੈਗੇ ਨੇ ਹਸਪਤਾਲ ਤਾਂ ਕੋਈ ਅੰਮ੍ਰਿਤਸਰ ਆ, ਆਮ ਬੰਦੇ ਦੀ ਪਹੁੰਚ ਤੋਂ ਬਹੁਤ ਦੂਰ ਨੇ। ਤੇ ਜੇ ਗੱਲ ਕਰੀਏ ਪੈਸੇ ਦੀ, ਤਾਂ ਪੈਸੇ ਪੱਖੋਂ ਸਿੱਖ ਧਰਮ ਅੱਜ ਬਿਲਕੁਲ ਵੀ ਕਮਜ਼ੋਰ ਨਹੀਂ ਹੈਗਾ। ਪੈਸੇ ਪੱਖੋਂ ਜਿੰਨਾ ਸਿੱਖ ਧਰਮ ਅੱਜ ਸਟਰੋਂਗ ਹੈ ਪੰਜਾਬ ਦੇ ਵਿੱਚ, ਹੋਰ ਕੋਈ ਹੈ ਨਹੀਂ। ਇਹ ਗੱਲ ਵੀ ਸੱਚ ਹੈ। ਸਰਕਾਰਾਂ ਦੇ ਬਰਾਬਰ ਦਾ ਬਜਟ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਪਰ ਉਹ ਪੈਸਾ ਸਹੀ ਤਰੀਕੇ ਨਾਲ ਵਰਤਿਆ ਨਹੀਂ ਜਾ ਰਿਹਾ, ਜਿਹਦਾ ਖਮਿਆਜਾ ਪੰਜਾਬ ਭੁਗਤ ਰਿਹਾ, ਪੰਜਾਬ ਦਾ ਸਿੱਖ ਧਰਮ ਭੁਗਤ ਰਿਹਾ। ਤੇ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਤਸਵੀਰ ਕੀ ਤੋਂ ਕੀ ਬਣ ਜਾਣੀ ਹੈ। ਅੱਜ ਮਾਝੇ ਦਾ ਏਰੀਆ ਬਹੁਤ ਤੇਜ਼ੀ ਨਾਲ ਈਸਾਈ ਧਰਮ ਵੱਲ ਨੂੰ ਜਾ ਰਿਹਾ। ਮਾਝਾ 40% ਤੱਕ ਈਸਾਈ ਧਰਮ ਦੇ ਵਿੱਚ ਤਬਦੀਲ ਹੁੰਦਾ ਜਾ ਰਿਹਾ। ਕੁਝ ਪਿੰਡ ਘਨੌਰ ਦੇ ਲਾਗੇ, ਇਸ ਸਾਈਡ ਨੂੰ ਜੇ ਆਈਏ ਆਪਾਂ, ਤਾਂ ਘਨੌਰ ਦੇ ਲਾਗੇ ਕੁਝ ਪਿੰਡ ਨੇ ਜਿਨ੍ਹਾਂ ਦੇ ਵਿੱਚ ਸਿਰਫ ਇੱਕ ਦੋ ਘਰ, ਇੱਕ ਪਿੰਡ ਇੱਦਾਂ ਦਾ ਜਿਹੜਾ ਜਿਹਦਾ ਨਾਮ ਮੈਂ ਇੱਥੇ ਲਊਂਗਾ ਨਹੀਂ, ਇੱਕ ਦੋ ਘਰ ਨੇ ਸਿਰਫ ਜਿਹੜੇ ਸਿੱਖ ਧਰਮ ਦੇ ਰਹਿ ਗਏ ਨੇ, ਬਾਕੀ ਸਾਰਿਆਂ ਨੇ ਈਸਾਈ ਧਰਮ ਕਬੂਲ ਕਰ ਲਿਆ।
ਕੀ ਦਿੰਦੇ ਨੇ ਉਹ? 1.5-2 ਲੱਖ ਰੁਪਈਆ ਕਿਸੇ ਦਾ ਘਰ ਪਾ ਦਿੰਦੇ ਨੇ ਤੇ ਉਹਨੂੰ ਉਹਦੇ ਘਰ ਯੀਸ਼ੂ ਮਸੀਹ ਦੀ ਫੋਟੋ ਲਾ ਜਾਂਦੇ ਨੇ ਤੇ ਉਹਨੂੰ ਹਮੇਸ਼ਾ ਲਈ ਈਸਾਈ ਧਰਮ ਦੇ ਵਿੱਚ ਐਂਟਰੀ ਕਰਵਾ ਕੇ ਚਲੇ ਜਾਂਦੇ ਨੇ ਤੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇ ਦਿੰਦੇ ਨੇ। ਇਹੀ ਇੱਕ ਜ਼ਰੂਰਤਾਂ ਨੇ ਆਮ ਇਨਸਾਨ ਦੀਆਂ, ਜਦੋਂ ਕਿ ਅਸੀਂ ਦੇ ਸਕਦੇ ਹਾਂ। ਸਾਡੇ ਖਾਲਸਾ ਰਾਜ ਦੀਆਂ ਸਿਫਤਾਂ ਕੀਤੀਆਂ ਜਾਂਦੀਆਂ ਨੇ, ਅੱਜ ਵੀ ਕੀਤੀਆਂ ਜਾਂਦੀਆਂ ਨੇ, ਤੇ ਉਸ ਤੋਂ ਕਿਤੇ ਜ਼ਿਆਦਾ, ਉਸ ਸਮੇਂ ਤੋਂ ਕਿਤੇ ਜ਼ਿਆਦਾ ਅੱਜ ਤਰੱਕੀ ਕੀਤੀ ਅਸੀਂ ਨੇ। ਸਾਡੇ ਕੋਲ ਟੈਕਨੋਲੋਜੀ ਹੈ, ਸਾਡੇ ਕੋਲ ਸਿੱਖਿਆ ਦੇ ਕੇਂਦਰ ਨੇ ਵੱਡੇ ਵੱਡੇ, ਸਿੱਖ ਧਰਮ ਦੇ ਵਿੱਚ ਬਹੁਤ ਪੜ੍ਹੇ ਪੜ੍ਹੇ ਪ੍ਰੋਫੈਸਰ ਬੈਠੇ ਨੇ ਜਿਹੜੇ ਵੇਟ ਕਰਦੇ ਨੇ ਕਿ ਸਾਨੂੰ ਕੋਈ ਇੱਦਾਂ ਦਾ ਫਰੰਟ ਦਿੱਤਾ ਜਾਵੇ ਜਿੱਥੇ ਅਸੀਂ ਇਹ ਗਿਆਨ ਨੂੰ ਦੇ ਸਕੀਏ। ਬਟ ਉਹ ਗਿਆਨ ਦੇਣ ਵਾਲਾ ਪਲੇਟਫਾਰਮ ਹੈ ਜਿਹੜਾ ਸ਼੍ਰੋਮਣੀ ਕਮੇਟੀ ਕੋਲ ਹੈ, ਬਟ ਉਹ ਉਹਨੂੰ ਵਰਤ ਨਹੀਂ ਰਹੀ, ਦੇ ਨਹੀਂ ਰਹੀ ਅੱਗੇ। ਅੱਜ ਮਤਲਬ ਪੰਜਾਬ ਇੰਨਾ ਉਲਝਾ ਦਿੱਤਾ ਗਿਆ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬੀਆਂ ਨੂੰ ਪੰਜਾਬ ਦੇ ਹੱਕਾਂ ਦੀ ਗੱਲ ਤਾਂ ਕਰਨੀ ਆਉਂਦੀ ਹੈ, ਬਟ ਮੁੱਦੇ ਕੀ ਨੇ, ਕਿਹੜੇ ਮੁੱਦੇ ਹੋਣੇ ਚਾਹੀਦੇ ਨੇ, ਉਹ ਮੁੱਦਿਆਂ ਦਾ ਨਹੀਂ ਪਤਾ। ਉਹ ਗਿਆਨ ਸਾਡੇ ਕੋਲ ਨਹੀਂ ਰਿਹਾ, ਹੈ ਹੀ ਨਹੀਂ ਸਾਡੇ ਕੋਲ ਉਹ ਗਿਆਨ। ਹੁਣ ਅਸੀਂ ਸਿਰਫ ਭਟਕਦੇ ਫਿਰਦੇ ਹਾਂ, ਕੋਈ ਇਲੈਕਸ਼ਨਾਂ ਦੇ ਵਿੱਚ ਭਟਕਦਾ ਫਿਰਦਾ, ਕੋਈ ਇੱਕ ਅੱਧਾ ਸ਼੍ਰੋਮਣੀ ਕਮੇਟੀ ਲਈ ਲੜਦਾ ਫਿਰਦਾ। ਇੱਕ ਗੱਲ ਅਸੀਂ ਯਾਦ ਰੱਖਣ ਵਾਲੀ ਹੈ, ਇੱਕ ਗੱਲ ਜਿਹੜੀ ਵੱਡੇ ਪੱਧਰ 'ਤੇ ਹੈ, ਸੋਚਣ ਵਾਲੀ ਹੈ। ਪਹਿਲਾਂ ਸਾਡਾ ਹੈੱਡ ਆਫਿਸ ਹੈ ਪੰਜਾਬ ਦਾ ਹਰਿਮੰਦਰ ਸਾਹਿਬ, ਅਕਾਲ ਤਖਤ। ਉੱਥੇ ਅਕਾਲ ਤਖਤ ਸਿੱਖ ਧਰਮ ਦਾ ਹੈੱਡ ਆਫਿਸ ਆ ਤੇ ਇਸ ਟਾਈਮ ਜਿੱਥੋਂ ਉਹ ਚਲਾਇਆ ਜਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਪ੍ਰਬੰਧ ਚੱਲ ਰਹੇ ਨੇ, ਸਭ ਤੋਂ ਪਹਿਲਾਂ ਇਹਨਾਂ ਲੋਕਾਂ ਦੇ ਹੱਥੋਂ ਉਹ ਛੁਡਵਾਉਣ ਦੀ ਜ਼ਰੂਰਤ ਹੈ। ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਜ਼ਾਦੀ ਜ਼ਰੂਰੀ ਹੈ, ਫਿਰ ਕਿਤੇ ਜਾ ਕੇ ਅਸੀਂ ਪੰਜਾਬ ਦੀ ਆਜ਼ਾਦੀ ਦੀ ਗੱਲ ਕਰ ਸਕਦੇ ਹਾਂ। ਪਹਿਲਾਂ ਇੱਦਾਂ ਦੇ ਲੁਟੇਰਿਆਂ ਦੇ ਹੱਥੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਕਲੇ, ਫਿਰ ਕਿਤੇ ਜਾ ਕੇ ਪੰਜਾਬ ਦਾ ਕੁਝ ਬਣ ਸਕਦਾ, ਪੰਜਾਬ ਦੇ ਇਹਨਾਂ ਧਰਮਾਂ ਦਾ ਕੁਝ ਬਣ ਸਕਦਾ, ਸਾਡੇ ਧਰਮ ਦਾ ਕੁਝ ਬਣ ਸਕਦਾ। ਕਿਉਂਕਿ ਪੰਜਾਬ ਦੇ ਵਿੱਚ ਚਾਹੇ ਹਿੰਦੂ ਆ ਚਾਹੇ ਮੁਸਲਮਾਨ ਆ, ਉੱਥੋਂ ਦਾ ਕਰਤਾ ਧਰਤਾ ਅੱਜ ਵੀ ਸਿੱਖ ਹੀ ਹੈ। ਸਿੱਖ ਚਿਹਰਾ ਹੀ ਪੰਜਾਬ ਨੂੰ ਹਮੇਸ਼ਾ, ਚਾਹੇ ਉਹ ਮੁੱਖ ਮੰਤਰੀ ਹੋਵੇ, ਪੱਗ ਵਾਲਾ ਹੀ ਚਲਾਉਂਦਾ, ਕਿਉਂਕਿ ਬੋਲਬਾਲਾ ਸਿੱਖੀ ਦਾ ਜ਼ਿਆਦਾ ਆ। ਬਟ ਕਿਤੇ ਇਹ ਬੋਲਬਾਲਾ ਹੀ ਨਾ ਰਹਿ ਜੇ। ਇਹ ਗੱਲਾਂ ਅੱਜ ਸੋਚਣ ਵਾਲੀਆਂ ਨੇ। ਜਿਹੜੀਆਂ ਜ਼ਿੰਮੇਵਾਰੀਆਂ ਸਾਡੀਆਂ ਨੇ ਘਰੇਲੂ ਤੌਰ 'ਤੇ, ਉਹ ਸਾਨੂੰ ਨਿਭਾਉਣ ਦੀ ਜ਼ਰੂਰਤ ਹੈ। ਜਿਹੜੀਆਂ ਵੱਡੇ ਲੈਵਲ 'ਤੇ ਕੋਈ ਮਾਲੀ ਮਦਦ ਦੀ ਜ਼ਰੂਰਤ ਹੈ ਜਾਂ ਕੋਈ ਸਿੱਖਿਆ ਦੀ ਜ਼ਰੂਰਤ ਹੈ, ਕੋਈ ਹੋਸਪਿਟਲ ਦੇ ਇਲਾਜ ਦੀ ਜ਼ਰੂਰਤ ਹੈ, ਇਹ ਕਮੇਟੀ, ਸ਼੍ਰੋਮਣੀ ਕਮੇਟੀ ਨੂੰ ਸੋਚਣਾ ਚਾਹੀਦਾ। ਸਰਕਾਰਾਂ ਆਪੋ ਆਪਣੀ ਜਗ੍ਹਾ 'ਤੇ ਕੰਮ ਕਰਦੀਆਂ ਨੇ, ਜਿੱਦਾਂ ਦੀਆਂ ਬਣਦੀਆਂ ਨੇ ਉੱਦਾਂ ਦਾ ਜਿਵੇਂ ਚੱਲਦਾ ਆ ਰਿਹਾ, ਚਲਾ ਰਹੇ ਨੇ ਉਹ। ਬਟ ਜੇ ਅਸੀਂ ਧਰਮ ਪੱਖ ਨੂੰ ਦੇਖਦੇ ਹਾਂ ਤਾਂ ਸਿੱਖ ਲਈ ਸਭ ਤੋਂ ਪਹਿਲਾਂ ਧਰਮ ਆ। ਸੋ ਧਰਮ ਸਾਡਾ ਅੱਜ ਜਿੱਦਾਂ ਦੇ ਹਾਲਾਤਾਂ ਦੇ ਵਿੱਚ ਆ, ਉਹ ਸਾਨੂੰ ਚੰਗੀ ਤਰ੍ਹਾਂ ਪਤਾ, ਨੌਜਵਾਨਾਂ ਨੂੰ ਚੰਗੀ ਤਰ੍ਹਾਂ ਪਤਾ। ਸੋ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਇਹ ਚਾਹੀਦਾ, ਸਾਡੀਆਂ ਸਿਰਮੌਰ ਸੰਸਥਾਵਾਂ ਨੇ ਇਹ, ਇਹਨਾਂ ਨੂੰ ਪਹਿਲ ਦੇ ਆਧਾਰ 'ਤੇ ਕੁਝ ਕੰਮ ਕਰਨੇ ਚਾਹੀਦੇ ਨੇ ਇੱਦਾਂ ਦੇ ਜਿਨ੍ਹਾਂ ਦੇ ਨਾਲ ਸਾਡੀ ਮੂਲ ਜੜ੍ਹ ਹੈ ਜਿਹੜੀ ਉਹ ਮਜ਼ਬੂਤ ਹੋਵੇ, ਵਧੀਆ ਸਿੱਖਿਆ ਦੇ ਕੇਂਦਰ ਹੋਣ ਅਤੇ ਸਿੱਖੀ ਨਾਲ ਜੋੜਨ ਵਾਲੇ ਹੋਣ।
ਤੇ ਇਤਿਹਾਸ ਨਾਲ, ਪੰਜਾਬ ਦੇ ਇਤਿਹਾਸ ਨਾਲ ਜੋੜਨ ਵਾਲੇ ਹੋਣ। ਸੋ ਇੰਨੀ ਕੁ ਵੀਡੀਓ ਸੀਗੀ ਜੀ। ਇਹਦੇ ਵਿੱਚ ਜੇ ਤੁਹਾਨੂੰ ਕੁਝ ਗੱਲਾਂ ਚੰਗੀਆਂ ਲੱਗਣ ਤਾਂ ਜ਼ਰੂਰ ਉਹਦੇ ਲਈ ਵੀ ਆਪਣੇ ਕਮੈਂਟ ਕਰਿਓ। ਜੇ ਕੁਝ ਗੱਲਾਂ ਨਾਲ ਤੁਸੀਂ ਸਹਿਮਤ ਨਾ ਹੋਵੋ ਤਾਂ ਉਹਦੇ ਲਈ ਵੀ ਕਮੈਂਟ ਜ਼ਰੂਰ ਕਰਿਓ।